Canada ਹੀ ਕਿਉਂ ਜਾਣਾ ਚਾਹੁੰਦੇ ਨੇ ਸਾਰੇ? ਕਦੇ ਸੋਚਿਆ ਕਿਸੇ ਨੇ? ਕਿਉਂ ਵਸਣਾ ਚਾਹੁੰਦੇ ਨੇ ਦੂਜੇ ਦੇਸ਼ ਦੇ ਲੋਕ ਇੱਥੇ? ਵੇਖੋ ਅਜਿਹਾ ਕੀ ਹੈ ਕੈਨੇਡਾ ਦੇ ਵਿੱਚ। ਕੈਨੇਡਾ ਦੀ ਕੁਦਰਤੀ ਸੁੰਦਰਤਾ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ, ਲੋਕ ਇਸ ਤੋਂ ਇੰਪ੍ਰੈਸ ਹੁੰਦੇ ਨੇ। ਇਸ ਤੋਂ ਇਲਾਵਾ ਨੌਕਰੀਆਂ ਦੇ ਮੌਕੇ ਸਮੇਤ ਅਜਿਹੇ ਕਈ ਕਾਰਨ ਹਨ ਜਿਸ ਕਰਕੇ ਲੋਕ ਉੱਥੇ ਵਸਣਾ ਚਾਹੁੰਦੇ ਨੇ। ਅਮਰੀਕਾ ਦੀ U S best country ranking ਦੇ ਅਨੁਸਾਰ ਜੀਵਨ ਦੀ ਜੋ ਹੈ ਗੁਣਵੱਤਾ ਦੇ ਮਾਮਲੇ ਦੇ ਵਿੱਚ ਸਵੀਡਨ ਅਤੇ ਡੈਨਮਾਰਕ ਤੋਂ ਬਾਅਦ ਕੈਨੇਡਾ ਦੁਨੀਆ ਦੇ ਵਿੱਚ ਤੀਜੇ ਅਸਥਾਨ ਤੇ। ਆਰਥਿਕ ਸਥਿਰਤਾ, ਤਨਖਾਹ ਸਮਾਨਤਾ, ਚੰਗੀ ਸੁਰੱਖਿਆ ਵਰਗੇ ਕਈ ਕਾਰਨ ਹਨ ਜੋ ਇੱਥੇ ਜੀਵਨ ਦੀ ਗੁਣਵੱਤਾ ਨੂੰ ਉੱਚਾ ਬਣਾਉਂਦੇ ਨੇ। ਕੈਨੇਡਾ ਦੇ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਵੀ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਤੁਹਾਨੂੰ ਦੱਸ ਦਈਏ, ਉੱਥੇ ਬੇਰੁਜ਼ਗਾਰੀ ਦੀ ਦਰ ਸਿਰਫ ਪੰਜ ਫੀਸਦੀ ਹੈ। ਉਵੇਂ ਉਦਯੋਗਤਾ ਤੋਂ ਜੋ ਹੈ ਇਲਾਵਾ ਸਿਹਤ, ਸਿੱਖਿਆ, ਇੰਜੀਨੀਅਰਿੰਗ, ਉਸਾਰੀ, ਖੇਤੀਬਾੜੀ ਆਦਿ ਕਈ ਖੇਤਰਾਂ ਦੇ ਵਿੱਚ ਕਾਮਿਆਂ ਦੀ ਵੱਡੀ ਘਾਟ ਹੈ। ਕੈਨੇਡਾ ਦੇ ਵਿੱਚ ਸਿਹਤ ਸੇਵਾ ਦੀ ਦੁਨੀਆ ਦੇ ਜ਼ਿਆਦਾਤਰ ਲੋਕਾਂ ਵੱਲੋਂ ਬਹੁਤ ਸ਼ਲਾਘਾ ਕੀਤੀ ਜਾਂਦੀ ਹੈ, ਕਿਉਂਕਿ ਉੱਥੋਂ ਦੀ ਸਰਕਾਰ ਜਨਤਕ ਸਿਹਤ ਦੇ ਬਹੁਤ ਖਰਚ ਕਰਦੀ ਹੈ। ਇਸ ਦੇ ਲਈ ਉੱਥੋਂ ਦੇ ਲੋਕ ਚੰਗੀ ਰਕਮ ਟੈਕਸ ਵੀ ਅਦਾ ਕਰਦੇ ਹਨ। ਕੈਨੇਡਾ ਦੇ ਵਿੱਚ ਸਿੱਖਿਆ ਦੀ ਸਹੂਲਤ ਵੀ ਦੁਨੀਆ ਭਰ ਦੇ ਲੋਕਾਂ ਨੂੰ ਆਕਰਸ਼ਿਤ ਕਰਦੀ ਹੈ। ਇੰਨਾ ਹੀ ਨਹੀਂ, ਪਬਲਿਕ ਸਕੂਲ ਪੰਜ ਤੋਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਪ੍ਰਦਾਨ ਕਰਦੇ ਨੇ। ਇਸ ਤੋਂ ਇਲਾਵਾ ਦੁਨੀਆ ਭਰ ਦੇ ਲੋਕ ਇੱਥੇ ਉੱਚ ਸਿੱਖਿਆ ਦੇ ਲਈ ਆਉਂਦੇ ਨੇ। ਦੁਨੀਆ ਭਰ ਦੇ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਵਸ ਗਏ ਹਨ। ਇਸ ਲਈ ਉੱਥੋਂ ਦਾ ਸੱਭਿਆਚਾਰ ਅਸਲ ਦੇ ਵਿੱਚ ਮਿਸ਼ਰਤ ਸੱਭਿਆਚਾਰ ਹੈ। ਇਹ ਇੱਕ ਵੱਡਾ ਕਾਰਨ ਹੈ ਕਿ ਇਹ ਬਾਹਰੀ ਲੋਕਾਂ ਦੇ ਲਈ ਰਹਿਣਾ ਆਸਾਨ ਬਣਾਉਂਦਾ ਹੈ। ਇੱਥੇ ਕਈ ਦੇਸ਼ਾਂ ਅਤੇ ਭਾਸ਼ਾਵਾਂ ਦੇ ਲੋਕ ਰਹਿੰਦੇ ਹਨ। ਕੈਨੇਡੀਅਨ ਸ਼ਾਂਤੀ ਪਸੰਦ ਕਰਦੇ ਹਨ। ਇਸ ਤੋਂ ਇਲਾਵਾ ਕੈਨੇਡਾ ਨੂੰ ਦੁਨੀਆ ਦਾ ਸੱਤਵਾਂ ਸਭ ਤੋਂ ਸੁਰੱਖਿਅਤ ਦੇਸ਼ ਮੰਨਿਆ ਜਾਂਦਾ ਹੈ। ਇੱਥੇ ਅਪਰਾਧ ਦੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਨੇ। ਇੱਥੇ ਵੀ ਜੋ ਹੈ ਇਹ ਵੀ ਇੱਕ ਜਿਹੜਾ ਕਾਰਨ ਹੈ ਕਿ ਦੂਜੇ ਦੇਸ਼ਾਂ ਦੇ ਲੋਕ ਕੈਨੇਡਾ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਨੇ। ਤੇ ਇਹ ਸੀ ਕਾਰਨ ਕਿ ਕੈਨੇਡਾ ਹੀ ਕਿਉਂ ਸਾਰੇ ਜਾਂਦੇ ਨੇ, ਕਿਉਂਕਿ ਉੱਥੇ ਦੀ ਸੁੰਦਰਤਾ, ਉੱਥੇ ਦੇ ਕੁਝ ਲਾਭ, ਉੱਥੇ ਦੇ ਜੋ ਸੁਰੱਖਿਆ ਦੇ ਕਰਕੇ ਲੋਕ ਜਿਹੜੇ ਦੂਜੇ ਦੇਸ਼ ਦੇ ਹੁੰਦੇ ਨੇ ਇੱਥੇ ਵਸਣਾ ਚਾਹੁੰਦੇ ਨੇ। ਕੈਨੇਡਾ ਦੀ ਕੁਦਰਤੀ ਸੁੰਦਰਤਾ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ, ਲੋਕ ਇਸ ਤੋਂ ਇੰਪ੍ਰੈਸ ਹੁੰਦੇ ਨੇ। ਇਸ ਤੋਂ ਇਲਾਵਾ ਨੌਕਰੀਆਂ ਦੇ ਮੌਕੇ ਸਮੇਤ ਅਜਿਹੇ ਕਈ ਕਾਰਨ ਹਨ ਜਿਸ ਕਰਕੇ ਲੋਕ ਉੱਥੇ ਵਸਣਾ ਚਾਹੁੰਦੇ ਨੇ। ਅਮਰੀਕਾ ਦੀ U S best country ranking ਦੇ ਅਨੁਸਾਰ ਜੀਵਨ ਦੀ ਜੋ ਹੈ ਗੁਣਵੱਤਾ ਦੇ ਮਾਮਲੇ ਦੇ ਵਿੱਚ ਸਵੀਡਨ ਅਤੇ ਡੈਨਮਾਰਕ ਤੋਂ ਬਾਅਦ ਕੈਨੇਡਾ ਦੁਨੀਆ ਦੇ ਵਿੱਚ ਤੀਜੇ ਅਸਥਾਨ ਤੇ। ਆਰਥਿਕ ਸਥਿਰਤਾ, ਤਨਖਾਹ ਸਮਾਨਤਾ, ਚੰਗੀ ਸੁਰੱਖਿਆ ਵਰਗੇ ਕਈ ਕਾਰਨ ਹਨ ਜੋ ਇੱਥੇ ਜੀਵਨ ਦੀ ਗੁਣਵੱਤਾ ਨੂੰ ਉੱਚਾ ਬਣਾਉਂਦੇ ਨੇ। ਕੈਨੇਡਾ ਦੇ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਵੀ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਤੁਹਾਨੂੰ ਦੱਸ ਦਈਏ, ਉੱਥੇ ਬੇਰੁਜ਼ਗਾਰੀ ਦੀ ਦਰ ਸਿਰਫ ਪੰਜ ਫੀਸਦੀ ਹੈ। ਉਵੇਂ ਉਦਯੋਗਤਾ ਤੋਂ ਜੋ ਹੈ ਇਲਾਵਾ ਸਿਹਤ, ਸਿੱਖਿਆ, ਇੰਜੀਨੀਅਰਿੰਗ, ਉਸਾਰੀ, ਖੇਤੀਬਾੜੀ ਆਦਿ ਕਈ ਖੇਤਰਾਂ ਦੇ ਵਿੱਚ ਕਾਮਿਆਂ ਦੀ ਵੱਡੀ ਘਾਟ ਹੈ। ਕੈਨੇਡਾ ਦੇ ਵਿੱਚ ਸਿਹਤ ਸੇਵਾ ਦੀ ਦੁਨੀਆ ਦੇ ਜ਼ਿਆਦਾਤਰ ਲੋਕਾਂ ਵੱਲੋਂ ਬਹੁਤ ਸ਼ਲਾਘਾ ਕੀਤੀ ਜਾਂਦੀ ਹੈ, ਕਿਉਂਕਿ ਉੱਥੋਂ ਦੀ ਸਰਕਾਰ ਜਨਤਕ ਸਿਹਤ ਦੇ ਬਹੁਤ ਖਰਚ ਕਰਦੀ ਹੈ।
ਇਸ ਦੇ ਲਈ ਉੱਥੋਂ ਦੇ ਲੋਕ ਚੰਗੀ ਰਕਮ ਟੈਕਸ ਵੀ ਅਦਾ ਕਰਦੇ ਹਨ। ਕੈਨੇਡਾ ਦੇ ਵਿੱਚ ਸਿੱਖਿਆ ਦੀ ਸਹੂਲਤ ਵੀ ਦੁਨੀਆ ਭਰ ਦੇ ਲੋਕਾਂ ਨੂੰ ਆਕਰਸ਼ਿਤ ਕਰਦੀ ਹੈ। ਇੰਨਾ ਹੀ ਨਹੀਂ, ਪਬਲਿਕ ਸਕੂਲ ਪੰਜ ਤੋਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਪ੍ਰਦਾਨ ਕਰਦੇ ਨੇ। ਇਸ ਤੋਂ ਇਲਾਵਾ ਦੁਨੀਆ ਭਰ ਦੇ ਲੋਕ ਇੱਥੇ ਉੱਚ ਸਿੱਖਿਆ ਦੇ ਲਈ ਆਉਂਦੇ ਨੇ। ਦੁਨੀਆ ਭਰ ਦੇ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਵਸ ਗਏ ਹਨ। ਇਸ ਲਈ ਉੱਥੋਂ ਦਾ ਸੱਭਿਆਚਾਰ ਅਸਲ ਦੇ ਵਿੱਚ ਮਿਸ਼ਰਤ ਸੱਭਿਆਚਾਰ ਹੈ। ਇਹ ਇੱਕ ਵੱਡਾ ਕਾਰਨ ਹੈ ਕਿ ਇਹ ਬਾਹਰੀ ਲੋਕਾਂ ਦੇ ਲਈ ਰਹਿਣਾ ਆਸਾਨ ਬਣਾਉਂਦਾ ਹੈ। ਇੱਥੇ ਕਈ ਦੇਸ਼ਾਂ ਅਤੇ ਭਾਸ਼ਾਵਾਂ ਦੇ ਲੋਕ ਰਹਿੰਦੇ ਹਨ। ਕੈਨੇਡੀਅਨ ਸ਼ਾਂਤੀ ਪਸੰਦ ਕਰਦੇ ਹਨ। ਇਸ ਤੋਂ ਇਲਾਵਾ ਕੈਨੇਡਾ ਨੂੰ ਦੁਨੀਆ ਦਾ ਸੱਤਵਾਂ ਸਭ ਤੋਂ ਸੁਰੱਖਿਅਤ ਦੇਸ਼ ਮੰਨਿਆ ਜਾਂਦਾ ਹੈ। ਇੱਥੇ ਅਪਰਾਧ ਦੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਨੇ। ਇੱਥੇ ਵੀ ਜੋ ਹੈ, ਇਹ ਵੀ ਇੱਕ ਜਿਹੜਾ ਕਾਰਨ ਹੈ ਕਿ ਦੂਜੇ ਦੇਸ਼ਾਂ ਦੇ ਲੋਕ ਕੈਨੇਡਾ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਨੇ। ਤੇ ਇਹ ਸੀ ਕਾਰਨ ਕਿ ਕੈਨੇਡਾ ਹੀ ਕਿਉਂ ਸਾਰੇ ਜਾਂਦੇ ਨੇ, ਕਿਉਂਕਿ ਉੱਥੇ ਦੀ ਸੁੰਦਰਤਾ, ਉੱਥੇ ਦੇ ਕੁਝ ਲਾਭ, ਉੱਥੇ ਦੇ ਜੋ ਸੁਰੱਖਿਆ ਦੇ ਕਰਕੇ ਲੋਕ ਜਿਹੜੇ ਦੂਜੇ ਦੇਸ਼ ਦੇ ਹੁੰਦੇ ਨੇ ਇੱਥੇ ਵਸਣਾ ਚਾਹੁੰਦੇ ਨੇ।